ਹਾਂਜੀ ਭਾਈ ਸਾਹਿਬ, ਕੀ ਨਾਂ ਤੁਹਾਡਾ?
ਨ- ਨਰਿੰਦਰ ਮੇਰਾ ਨਾਮ ਆ ਜੀ।
ਅੱਛਾ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਅਹ ਪਿੰਡ ਹੁਸੈਨਪੁਰ ਦੁੱਲਵਾਲ ਜੀ, ਜ਼ਿਲ੍ਹਾ ਕਪੂਰਥਲਾ ਜੀ।
ਠੀਕ ਹੈ। ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਤੁਹਾਡਾ ਕੀ ਵਿਸ਼ਾ ਵਾ, ਕੀ ਕਹਿਣਾ ਚਾਹੁੰਦੇ ਤੁਸੀਂ?
ਸਰ, ਪ੍ਰਿਆ ਨਾਮ ਦੀ ਲੜਕੀ ਆ ਜੀ, ਜਿਹਦਾ ਮੇਰਾ ਤੇਰਾਂ ਤਰੀਕ ਨੂੰ ਬਰਾਤ ਸੀਗੀ।
ਇੱਕ ਮਿੰਟ ਜੀ, ਤੇਰਾਂ ਤਰੀਕ ਕਿਹੜੀ?
ਤੇਰਾਂ ਤਰੀਕ ਸੀ ਸਰ ਨਵੰਬਰ ਜੀ।
ਠੀਕ ਹੈ ਜੀ।
ਗਿਆਰ੍ਹਵਾਂ ਮਹੀਨਾ ਨਵੰਬਰ ਜੀ।
ਐਸੇ ਸਾਲ ਦਾ?
ਹਾਂਜੀ ਹਾਂਜੀ ਸਰ।
ਠੀਕ ਹੈ ਜੀ।
ਤੇਰਾਂ ਨਵੰਬਰ ਨੂੰ ਮੇਰੀ ਬਰਾਤ ਸੀਗੀ ਸਰ, ਤੇ ਕੁੜੀ ਦੋ ਦਿਨ ਮੇਰੇ ਘਰ ਰਹੀ ਆ ਜੀ। ਪੰਦਰਾਂ ਤਰੀਕ ਨੂੰ ਆਪਣੇ ਥਾਣੇ ਤਲਵੰਡੀ ਚੌਧਰੀ ਕੰਪਲੀਟ ਕਰਤੀ ਆ ਜੀ। ਉਹ ਸਾਡੇ ਘਰੋਂ ਕੁਛ ਕੁ ਸਮਾਨ ਚੱਕ ਕੇ ਚਲੀ ਗਈ ਹੈ ਜੀ, ਤੇ ਆਪਾਂ ਕਹਿੰਦੀ ਵੀ ਮੇਰੇ ਭਰਾ ਆਏ ਆ ਮੈਨੂੰ ਰੋਡ ਤੇ ਲੈਣ, ਤਾਂ ਆਪਣੇ ਭਰਾ ਨਾਲ ਚਲੀ ਗਈ ਜੀ। ਤੇ ਬਾਅਦ ਵਿੱਚ ਮੈਂ ਆਪਣੇ ਅਹ, ਮੇਰੇ ਜਿਹੜਾ ਫ- ਫੋਨ ਫਾਨ ਮੈਂ ਕਿਤੇ ਸਰ ਮੈਨੂੰ ਕੋਈ ਲੱਭੀ ਨਹੀਂ ਗਈ ਉਹ ਜੀ। ਤੇ ਹੁਣ ਮੈਂ ਆਪਣੇ ਤਲਵੰਡੀ ਛਾਉਣੀ ਛਾਉਣੀ ਅਹ, ਤਲਵੰਡੀ ਚੌਧਰੀ ਥਾਣੇ ਵਿੱਚ ਜੀ ਕੰਪਲੇਂਟ ਕਰਤੀ ਹੈ ਜੀ ਪੰਦਰਾਂ ਤਰੀਕ ਨੂੰ। ਹਜੇ ਤੱਕ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ ਜੀ।
ਤੁਹਾਡੇ ਕਹਿਣ ਦਾ ਮਤਲਬ ਆ ਜਿਹੜੀ ਲੜਕੀ ਨੇ ਤੁਹਾਡਾ ਸ਼ਾਦੀ ਕੀਤੀ, ਇੱਕ ਦਿਨ ਬਾਅਦ ਹੀ ਤੁਹਾਡੇ ਘਰੋਂ ਸਮਾਨ ਲੈ ਕੇ ਫਰਾਰ ਹੋ ਗਈ ਆ?
ਹਾਂਜੀ।
ਤੇ ਜਿਹੜੀ ਲੜਕੀ ਦਾ ਵਿਆਹ ਤੁਹਾਡੇ ਨਾਲ ਹੋਇਆ ਸੀਗਾ, ਤੁਸੀਂ ਉਹਦੀ ਕੋਈ ਛਾਣਬੀਣ ਕੀਤੀ ਨਹੀਂ, ਕੋਈ ਇਨਕੁਆਇਰੀ ਵਗੈਰਾ ਜਦੋਂ ਤੁਸੀਂ ਕੀਤਾ ਸੀ?
ਹਾਂਜੀ ਸਰ, ਜਦੋਂ ਮੈਨੂੰ ਪਤਾ ਲੱਗਿਆ ਵੀ ਉਹ ਚਲੀ ਗਈ, ਮੈਂ ਆਸੇ-ਪਾਸੇ ਉਹਨੂੰ ਦੇਖਿਆ, ਮੈਨੂੰ ਕਿਤੇ ਨਹੀਂ ਲੱਭੀ ਜੀ। ਤੇ ਮੈਂ ਆਪਣੇ ਘਰਦਿਆਂ ਨੂੰ ਦੱਸਿਆ ਵੀ ਉਹ ਲੜਕੀ ਚਲੀ ਗਈ, ਆਪਣੇ ਸਮਾਨ ਘਰੋਂ ਚੋਰੀ ਕਰਕੇ ਚਲੀ ਗਈ ਹੈ ਜੀ। ਫਿਰ ਉਹਦੇ ਉਸੇ ਵੇਲੇ ਮੈਂ ਆਪਣੇ ਲਾਗੇ ਥਾਣੇ ਤਲਵੰਡੀ ਚੌਧਰੀ 'ਚ ਕੰਪਲੇਂਟ ਕੀਤੀ ਪੰਦਰਾਂ ਤਰੀਕ ਨੂੰ ਜੀ।
ਇਹ ਲੜਕੀ ਹੈ ਕਿੱਥੇ ਦੀ ਆ?
ਸਰ, ਲੜਕੀ ਦਾ ਨਾਮ ਪ੍ਰਿਆ ਜੀ, ਬੱਖੂ ਨੰਗਲ ਪਿੰਡ ਆ ਜੀ ਉਹਦਾ, ਕਰਤਾਰਪੁਰ ਰੋਡ ਤੇ ਜੀ। ਤੇ ਉਹ ਡੈ- ਡੈਡੀ ਦਾ ਨਾਮ ਸਰਬਜੀਤ ਤੇ ਕੁੜੀ ਦਾ ਨਾਮ ਪ੍ਰਿਆ ਤੇ ਉਹਦੀ ਮੰਮੀ ਦਾ ਨਾਮ ਜਸਵਾ ਜੀ ਸਰ।
ਤੇ ਜਿਹੜੇ ਵਿਚੋਲੇ ਨੇ ਤੁਹਾਡਾ ਵਿਆਹ ਕਰਾਇਆ ਵਾ ਤੇ ਪਲੱਸ ਜਿਹੜਾ ਤੁਹਾਡਾ ਸਹੁਰਾ ਪਰਿਵਾਰ ਹੈਗਾ ਵਾ, ਤੇ ਤੁਸੀਂ ਇਹਨਾਂ ਤੇ ਕੋਈ ਕਾਰਵਾਈ ਕੀਤੀ ਆ?
ਹਾਂਜੀ ਸਰ, ਮੈਂ ਕੰਪਲੇਂਟ ਕੀਤੀ ਹੈ ਜੀ ਆਪਣੀ ਥਾਣੇ 'ਚ।
ਠੀਕ ਹੈ ਜੀ। ਤੇ ਤੁਹਾਡਾ ਵਿਚੋਲਾ ਕੌਣ ਸੀ?
ਸਰ, ਮੈਂ ਮੇਰੇ ਪਿੰਡ ਦਾ ਹੀ ਮੁੰਡਾ, ਤਾਏ ਚਾਚੇ ਦਾ ਮੁੰਡਾ ਸੀ ਜੀ, ਰਵਿੰਦਰ ਉਹਦਾ ਨਾਮ ਆ ਜੀ।
ਅੱਛਾ ਜੀ।
ਤੇ ਉਹ ਉਹਨੇ ਮੈਨੂੰ ਕਿਹਾ ਵਾ ਜੀ ਮੇਰੇ ਘਰੇ ਮੇਰੇ ਲੈ ਕੇ ਆਏ ਰਿਸ਼ਤਾ ਜੀ, ਤੇ ਮੈਨੂੰ ਕਹਿੰਦੇ ਵੀ ਮੇਰੇ ਘਰੇ ਆਇਓ, ਤੁਹਾਨੂੰ ਕੁੜੀ ਦਿਖਾਣੇ ਆ ਜੀ। ਕੁੜੀ ਦਿਖਾਈ ਉਹਨਾਂ ਨੇ ਜੀ ਮੈਨੂੰ, ਦਸ ਤਰੀਕ ਨੂੰ ਕੁੜੀ ਦਿਖਾਈ, ਤੇਰਾਂ ਤਰੀਕ ਨੂੰ ਵਿਆਹ ਦੇ ਦਿੱਤਾ ਜੀ।
ਤੇ ਜਿਹੜਾ ਹੁਣ ਵਿਚੋਲਾ ਵਾ, ਕੋਈ ਜ਼ਿੰਮੇ ਲੈਂਦਾ ਵੀ ਪਿਆ?
ਸਰ, ਵਿਚੋਲੇ ਨੂੰ ਮੈਂ ਕਿਹਾ ਜੀ, ਵਿਚੋਲਾ ਕਹਿੰਦਾ ਜੀ ਮੈਂ ਤੁਹਾਨੂੰ ਉਹਨਾਂ ਦੇ ਘਰੇ ਲੈ ਕੇ ਜਾਣਾ ਵਾ ਜੀ, ਬਸ ਇਦਾਂ ਹੀ ਕਰੀ ਜਾਂਦੇ ਆ। ਤੇਰਾਂ ਤਰੀਕ ਉਹ ਉਹ ਸਰ ਕੰਪਲੀਟ, ਤੇਰਾਂ ਤਰੀਕ ਦਾ ਵਿਆਹ ਸੀ, ਪੰਦਰਾਂ ਨੂੰ ਕੰਪਲੀਟ ਆ ਜੀ। ਹੁਣ ਦੇਖੋ ਸਰ, ਅੱਜ ਇੰਨੇ ਦਿਨ ਹੋ ਗਏ, ਹਜੇ ਤੱਕ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ ਜੀ।
ਠੀਕ ਹੈ ਜੀ। ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਰ, ਪ੍ਰਸ਼ਾਸਨ ਕੋਲੋਂ ਮੈਂ ਇਹ ਮੰਗ ਕਰਦਾ ਹਾਂ ਵੀ ਮੈਂ ਗਰੀਬ ਆ ਜੀ ਘਰੋਂ, ਮੈਂ ਅਹ, ਵਿਆਜੀ ਚੱਕ ਕੇ ਵਿਆਹ ਕੀਤਾ ਜੀ, ਇੰਨਾ ਮੈਂ ਖਰਚਾ ਕੀਤਾ ਵਾ ਜੀ। ਤੇ ਮੈਂ ਪ੍ਰਸ਼ਾਸਨ ਕੋਲ ਮੇਰੀ ਇਹ ਮੰਗ ਆ ਜੀ, ਮੇਰੇ ਬ- ਜੇ ਮੇਰਾ ਇਨਸਾਫ ਦਿੱਤਾ ਜਾਵੇ, ਜਿਹੜੇ ਮੇਰੇ ਪੈਸੇ ਲੱਗੇ ਆ ਜੀ, ਮੇਰੇ ਪਿੰਡ ਵਿੱਚ ਬਦਨਾਮੀ ਬਹੁਤ ਹੋ ਗਈ ਆ ਜੀ।
ਅੱਛਾ ਜੀ। ਠੀਕ ਹੈ ਜੀ, ਧੰਨਵਾਦ।
ਸੀ ਉਹਨੂੰ ਤੇ ਮੈਨੂੰ ਪਤਾ ਨਹੀਂ, ਜਦੋਂ ਮੈਂ ਗਈ ਹਾਂ ਰਾਤ ਨੂੰ, ਉਹਨੇ ਆਪ ਦਾ ਸਮਾਨ ਇਕੱਠਾ ਕਰਕੇ ਕਹਿੰਦੀ ਮੇਰੇ ਭਰਾ ਆਏ ਆ, ਅਸੀਂ ਮਿਲਣ ਜਾਣਾ।
ਮਾਤਾ ਜੀ, ਜਿਹੜੀ ਲੜਕੀ ਨਾਲ ਤੁਹਾਡੇ ਬੇਟੇ ਦੀ ਮੈਰਿਜ ਹੋਈ ਸੀ, ਉਹ ਕੌਣ ਸੀ ਵਿਚੋਲਾ ਤੇ ਕਿੱਦਾਂ ਹੋਈ ਸੀ?
ਹਾਂਜੀ, ਵਿਚੋਲਾ ਸੀਗਾ ਤਾਏ ਸਹੁਰੇ ਦਾ ਪੋਤਾ।
ਠੀਕ ਹੈ ਜੀ, ਤੇ ਤੁਸੀਂ ਉਹਨੂੰ ਦੋਸ਼ੀ ਨਹੀਂ ਮੰਨਦੇ?
ਅਸੀਂ ਕਿਹਾ ਕਿ ਉਹਨਾਂ ਦੇ ਘਰ ਅਸੀਂ ਬਹੁਤ ਵਾਰੀ ਗਏ, ਫਿਰ ਪਿੰਡ ਦੀ ਪੰਚਾਇਤ ਲੈ ਕੇ ਅਸੀਂ ਉਹਨਾਂ ਦੇ ਘਰ ਉੱਥੇ ਪਹੁੰਚੇ ਪੱਖੋਂ ਨੰਗਲ, ਤੇ ਉਹ ਅੱਗਿਓਂ ਕਹਿੰਦੀ ਕਿ ਉਹ ਜਿਹੜੇ ਹੈਗੇ ਆ ਨਾ, ਅਹ ਤੁਸੀਂ ਜਾਣਦੇ ਨਹੀਂ, ਕਹਿੰਦੀ ਮਤਾਬ ਕੱਢਦੇ ਲੋਕ ਬਹੁਤ ਮਾੜੇ।
ਹੂੰ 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 ਦੂਜੀ ਗੱਲ ਇੱਥੇ ਮੈਂ ਕਹਿਣਾ ਚਾਹੁੰਦਾ ਵਾਂ, ਜਿਹੜਾ ਤੁਹਾਡੇ ਬੇਟੇ ਨੇ ਦੱਸਿਆ, ਜਿਹੜੀ ਲੜਕੀ ਨਾਲ ਸ਼ਾਦੀ ਹੋਈ ਸੀ ਉਹਦੇ ਮਾਂ ਪਿਓ ਕਹਿੰਦੇ ਕਿ ਪਹਿਲਾਂ ਲੜਕੀ ਯਾਨੀ ਕਿ ਵਿਚੋਲੇ ਬਣ ਗਏ, ਇਹਦਾ ਕੋਈ ਮਾਂ ਪਿਓ ਨਹੀਂ।
ਹੂੰ ਹੂੰ ਹਾਂ। ਹੂੰ ਹੂੰ ਪਹਿਲਾਂ ਉਹ ਕਹਿੰਦੇ ਸੀ ਕਿ ਇਹਦਾ ਮਾਂ ਪਿਓ ਹੈ ਨਹੀਂ, ਮਰਿਆ ਪਿਆ ਆ, ਇਹਦਾ ਕੋਈ ਭੈਣ ਭਰਾ ਨਹੀਂ।
ਇਸ ਬਾਰੇ ਕੀ ਕਹਿਣਾ ਚਾਹੁੰਦੇ? ਠੀਕ ਹੈ, ਠੀਕ ਹੈ,
ਫਿਰ ਦੂਸਰੇ ਦਿਨ ਹੀ ਭਰਾ ਵੀ ਨਿਕਲ ਆਏ ਤੇ ਭੈਣਾਂ ਵੀ ਤਿੰਨ ਬਣ ਗਈਆਂ।
ਓਕੇ। ਯਾਨੀ ਕਿ ਉਹਨਾਂ ਦੀ ਪਹਿਲਾਂ ਹੀ ਸੋਚੀ ਸਮਝੀ ਸਾਜ਼ਿਸ਼ ਸੀ ਤੁਹਾਡੇ ਨਾਲ।
ਆਹੋ, ਪਹਿਲਾਂ ਕਹਿੰਦੇ ਇਹਦਾ ਕੋਈ ਵੀ ਨਹੀਂ ਹੈਗਾ।
ਠੀਕ ਹੈ ਜੀ, ਤੇ ਤੁਸੀਂ ਕੋਈ ਦਸ ਹਜ਼ਾਰ ਦਿੱਤਾ ਸੀ ਵਿਚੋਲੇ ਨੂੰ?
ਤੇ ਸਾਨੂੰ ਇਹਨਾਂ ਅਸੀਂ ਅਸੀਂ ਦੋ ਹਜ਼ਾਰ ਪਹਿਲੇ ਦਿਨ ਦਿੱਤਾ, ਅੱਠ ਹਜ਼ਾਰ ਫੇਰ ਦਿੱਤਾ ਤੇ ਬਾਰਾਂ ਘਰੋਂ ਵੀ ਪੈਸੇ ਮੈਂ ਜਦੋਂ ਹੈਂ ਅਸੀਂ ਵਿਚੋਲੇ ਦੇ ਹੱਥ ਤੇ ਰੱਖੇ, ਹੈਂ ਰਵਿ- ਰਵਿੰਦਰ ਦੇ ਮਾਂ ਦੇ ਹੱਥ ਤੇ ਰੱਖੇ, ਉਹਨਾਂ ਨੇ ਉਸੇ ਵੇਲੇ ਉਹਨਾਂ ਨੂੰ ਫੜਾਏ।
ਹੂੰ ਤੇ ਕਿਹਨੂੰ ਦਿੱਤੇ ਪੈਸੇ ਤੁਸੀਂ? ਨਾਮ ਦੱਸੋ ਕੀ ਆ? ਠੀਕ ਹੈ ਜੀ।
ਸਰਬਜੀਤ ਹੁਣ
ਹੁਣ ਤੁਹਾਡੇ ਘਰੋਂ ਤੁਹਾਡੀ ਜਿਹੜੀ ਨੂੰਹ ਆ, ਕੀ ਕੀ ਲੈ ਗਈ ਹੈ ਸਮਾਨ?
ਬਾਰਾਂ ਤਰੀਕ।
ਉਹ ਵੱਡੀ ਵਹੁਟੀ ਦੀਆਂ ਵਾਲੀਆਂ ਸੀ, ਉਹ ਟੌਪਸ ਜਿਹੇ ਬਣੇ ਹੋਏ ਸੀ, ਇੱਕ ਮੁੰਦੀ ਪਾਈ ਸੀ, ਉਹਦੇ ਮਾਪਿਆਂ ਵਾਲੇ ਸੀ ਇਹ ਟੌਪਸ, ਤੇ ਅਸੀਂ ਮੁੰਦੀ ਉਹਨੂੰ ਪਾਈ ਸੀ ਉਦੋਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੁਹਾਡਾ ਸਮਾਨ ਲੈ ਕੇ ਫਰਾਰ ਹੋ ਚੁੱਕੀ ਹੈ।
ਹਾਂਜੀ, ਫਰਾਰ ਹੋ ਗਈ। ਕੁਛ ਪੈਸੇ ਸੀਗੇ ਬਾਰਾਂ ਕੁ ਹਜ਼ਾਰ ਰੁਪਈਆ ਤੇ ਤਿੰਨ ਕੁ ਸੌ ਉੱਤੇ ਸੀਗਾ, ਉਹਨਾਂ ਨੇ ਉਹ ਚੱਕਿਆ।
ਹੂੰ ਹੂੰ
ਤੇ ਉਹ
ਹੁਣ ਤੁਸੀਂ ਕੀ ਮੰਗ ਰੱਖਦੇ ਹੋ?
ਅਸੀਂ ਮੰਗ ਰੱਖਦੇ ਵੀ ਹਰ ਇੱਕ ਨੂੰ, ਅਸੀਂ ਤਾਂ ਹੁਣ ਰਾੜੇ ਗਏ, ਸਾਡੇ ਵਾਂਗੂ ਹੋਰ ਨਾ ਕੋਈ ਰਾੜਿਆ ਜਾਵੇ।
ਠੀਕ ਹੈ ਜੀ, ਧੰਨਵਾਦ ਜੀ। ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਧਾਰੀਵਾਲ, ਸੀਨੀਅਰ ਆਗੂ, ਭਾਰਤੀ ਆਮ ਜਨਤਾ ਪਾਰਟੀ।
ਧਾਰੀਵਾਲ ਸਾਹਿਬ, ਜਿਹੜਾ ਅੱਜ ਦਾ ਮੁੱਦਾ ਆਇਆ ਵਾ, ਇਹ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਕਿ ਜੋ ਕਿ ਅੱਜ ਦੇ ਵਿਚੋਲੇ ਕੰਮ ਕਰ ਰਹੇ ਆ ਰਿਸ਼ਤੇ ਕਰਾਉਣ ਦੀ ਆੜ ਦੇ ਵਿੱਚ ਲੋਕਾਂ ਨਾਲ ਧੋਖਾ ਧੜੀ ਕਰਦੇ ਆ ਔਰ ਵੱਧ ਪੈਸੇ ਖਾਂਦੇ ਆ ਉਹਨਾਂ ਕੋਲੋਂ, ਉਹਦਾ ਸ਼ਿਕਾਰ ਜੋ ਹੋਏ ਨੇ ਸਾਡੇ ਵੀਰ ਹੋਏ ਨੇ, ਇਹਨਾਂ ਦੇ ਨਾਲ ਵੀ ਇੱਕ ਧੋਖਾ ਹੋਇਆ ਹੈ। ਕੋਈ ਜਨਾਨੀ ਜੋ ਸੀਗੀ ਇਹਨਾਂ ਦੇ ਨਾਲ ਵਿਆਹ ਕਰਕੇ ਗਿਆਰਾਂ ਨੂੰ
ਹਾਂਜੀ, ਗਿਆਰਾਂ ਤੇਰਾਂ ਤਰੀਕ ਨੂੰ ਬਰਾਤ ਆ ਜੀ।
ਤੇਰਾਂ ਨੂੰ ਵਿਆਹ ਹੋਇਆ ਤੇ ਪੰਦਰਾਂ ਤਰੀਕ ਨੂੰ ਜਨਾਨੀ ਫਰਾਰ ਹੋ ਜਾਂਦੀ ਆ ਤੇ ਪੰਦਰਾਂ ਨੂੰ ਇਹਨੇ ਕੰਪਲੇਂਟ ਵੀ ਕਰ ਰਹੇ ਆ, ਪਰ ਇਹਨਾਂ ਦੇ ਤਲਵੰਡੀ ਚੌਧਰੀਆਂ ਵਿੱਚ ਕਿਸੇ ਨੇ ਵੀ ਇਹਦੀ ਸੁਣਵਾਈ ਨਹੀਂ ਹੋਈ ਹੈਗੀ।
ਹਾਂਜੀ, ਪੰਦਰਾਂ ਨੂੰ ਮੈਂ ਕੰਪਲੀਟ ਕਰਤੀ ਆਪਣੇ ਥਾਣੇ ਥਾਣੇ ਜੀ ਤਲਵੰਡੀ ਚੌਧਰੀ।
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਜਲਦ ਤੋਂ ਜਲਦ ਇਹਨਾਂ ਦੀ ਕਾਰਵਾਈ ਕੀਤੀ ਜਾਵੇ ਔਰ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ।
ਧਾਰੀਵਾਲ ਸਾਹਿਬ, ਤੁਸੀਂ ਦੇਖਦੇ ਨਹੀਂ ਕਿ ਜਦੋਂ ਵੀ ਅੱਜ ਕੱਲ੍ਹ ਨਵਾਂ ਮਾਹੌਲ ਆ ਗਿਆ ਵਾ, ਲੋਕੀ ਤੱਕ ਦੁਖੀ ਹੁੰਦੇ ਆ, ਉੱਪਰੋਂ ਥਾਣਿਆਂ 'ਚ ਕੋਈ ਕਾਰਵਾਈ ਨਹੀਂ ਹੋ ਰਹੀ। ਤੁਹਾਡੇ ਵਰਗੇ ਮੋਹਤਬਰ ਬੰਦੇ ਜਾਂਦੇ ਫੇਰ ਹੀ ਕਾਰਵਾਈ ਹੁੰਦੀ ਆ। ਤੁਸੀਂ ਕਿੱਦਾਂ ਦੇਖਦੇ ਹੋ?
ਸਰ, ਇਹ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਆ ਵੀ ਜੋ ਬੰਦਾ ਗਰੀਬ ਦੀ ਮਦਦ ਕੀਤੀ ਜਾਵੇ। ਜ਼ਰੂਰੀ ਨਹੀਂ ਕੋਈ ਮੋਹਤਬਾਰ ਆਵੇ ਫੇਰ ਹੋਵੇ, ਇਹ ਫਿਰ ਆਮ ਗਰੀਬ ਬੰਦੇ ਦੀ ਕੋਈ ਸੁਣਵਾਈ ਹੈ, ਕੋਈ ਕਿਸੇ ਦੇ ਮਗਰ ਜਾਊਗਾ?
ਕਿਉਂਕਿ ਬਿਨਾਂ ਕਿਸੇ ਸਿਫਾਰਿਸ਼ ਤੋਂ ਕੋਈ ਕੰਮ ਨਹੀਂ ਹੋ ਰਿਹਾ।
ਨਹੀਂ ਹੋ ਰਿਹਾ ਜੀ, ਕੋਈ ਨਹੀਂ ਹੋ ਰਿਹਾ ਕੰਮ। ਇਸ ਲਈ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਇਹਨਾਂ ਵੀਰਾਂ ਦੀ ਸੁਣਵਾਈ ਹੋਈ ਜਾਵੇ ਔਰ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ।
ਠੀਕ ਹੈ, ਧੰਨਵਾਦ।
ਜੈ ਭੀਮ, ਜੈ ਭਾਰਤ।